ਇੰਨਾ ਘਟੀਆ ਵਿਅਕਤੀ, ਦਰਿੰਦਾ ਇਨਸਾਨ, ਜਿਹਨੇ ਅੱਠ ਸਾਲਾਂ ਦੀ ਮਾਸੂਮ ਨੂੰ ਵੀ ਨਹੀਂ ਛੱਡਿਆ। ਇਸ ਦਰਿੰਦੇ ਇਨਸਾਨ ਵੱਲੋਂ ਅੱਠ ਸਾਲਾਂ ਦੀ ਮਾਸੂਮ ਬੱਚੀ ਜੋ ਆਪਣੇ ਖੇਤਾਂ ਦੇ ਵਿੱਚ ਸੀ, ਉਹਦੇ ਮੂੰਹ ਦੇ ਉੱਪਰ ਹੱਥ ਰੱਖ ਕੇ ਉਹਨੂੰ ਘੁੱਟ ਕੇ ਝਾੜੀਆਂ ਦੇ ਵਿੱਚ ਲੈ ਗਿਆ ਤਾਂ ਕਿ ਉਸ ਮਾਸੂਮ ਦੀਆਂ ਚੀਕਾਂ ਵੀ ਕਿਸੇ ਨੂੰ ਸੁਣਾਈ ਨਾ ਦੇਣ, ਤੇ ਉਸ ਮਾਸੂਮ ਕੁੜੀ ਦੇ ਨਾਲ ਬਲਾਤਕਾਰ ਕੀਤਾ ਗਿਆ, ਉਹਦੇ ਬੁਰੀ ਹਾਲਤ ਕੀਤੀ ਗਈ। ਬੱਚੀ ਲਹੂ ਲੁਹਾਨ ਹੋ ਗਈ। ਬੱਚੀ ਚੀਕਾਂ ਮਾਰ ਰਹੀ ਸੀ, ਪਰ ਉਹਨੂੰ ਇੰਨੀ ਦੂਰ ਲੈ ਗਿਆ ਵਿਅਕਤੀ ਕਿ ਕਿਸੇ ਨੂੰ ਉਹਦੀਆਂ ਚੀਕਾਂ ਵੀ ਸੁਣਾਈ ਨਹੀਂ ਦਿੱਤੀਆਂ। ਤੇ ਜਦੋਂ ਕੁੜੀ ਦੇ ਨਾਲ ਰੇਪ ਕੀਤਾ ਗਿਆ ਅੱਠ ਸਾਲਾਂ ਦੀ ਮਾਸੂਮ ਦੇ ਨਾਲ, ਤਾਂ ਫੇਰ ਉਹਨੂੰ ਛੱਡ ਕੇ ਦੌੜ ਗਿਆ। ਜਦੋਂ ਲੋਕਾਂ ਨੂੰ ਇਸ ਘਟਨਾ ਦਾ ਪਤਾ ਲੱਗਾ, ਉਸ ਬੱਚੀ ਦੇ ਮਾਂ-ਬਾਪ ਨੂੰ ਇਸ ਘਟਨਾ ਦਾ ਪਤਾ ਲੱਗਾ, ਤਾਂ ਲੋਕ ਗੁੱਸੇ ਦੇ ਵਿੱਚ ਆ ਗਏ ਕਿ ਇੰਨੀ ਛੋਟੀ ਬੱਚੀ ਦੇ ਨਾਲ ਇੱਕ ਘਟੀਆ ਵਿਅਕਤੀ ਨੇ ਇੰਨੀ ਜ਼ਿਆਦਾ ਦਰਿੰਦਗੀ ਕੀਤੀ ਆ। ਤੇ ਗੁੱਸੇ ਦੇ ਵਿੱਚ ਆ ਕੇ ਲੋਕਾਂ ਨੇ ਥਾਣੇ ਨੂੰ ਘੇਰਨਾ ਸ਼ੁਰੂ ਕੀਤਾ ਕਿ ਜਿਹੜਾ ਉਹ ਆਰੋਪੀ ਵਿਅਕਤੀ ਆ, ਜਿਹਨੇ ਬੱਚੀ ਦੇ ਨਾਲ ਬਲਾਤਕਾਰ ਕੀਤਾ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਤਾਂ ਲੋਕਾਂ ਦੀ ਭੀੜ ਥਾਣੇ ਦੇ ਸਾਹਮਣੇ ਇਕੱਠੀ ਹੋਣੀ ਸ਼ੁਰੂ ਹੋ ਗਈ। ਇਹ ਮਾਮਲਾ ਉਦੈਪੁਰ ਤੋਂ ਸਾਹਮਣੇ ਆਇਆ। ਉਦੈਪੁਰ ਦਾ ਡਬੋਕ ਥਾਣਾ ਖੇਤਰ ਦੱਸਿਆ ਜਾ ਰਿਹਾ। ਉਹ ਥਾਣੇ ਨੂੰ ਲੋਕਾਂ ਨੇ ਘਿਰਾਓ ਕਰ ਲਿਆ ਤਾਂ ਭੀੜ ਹੌਲੀ-ਹੌਲੀ ਵੱਧਦੀ ਵੱਧਦੀ ਇੰਨੀ ਵੱਧ ਗਈ ਕਿ ਪੁਲਿਸ ਨੂੰ ਉਹਨਾਂ